ਭਾਈ ਅੱਜ ਅੰਬ ਦਾ ਅਚਾਰ ਪੈ ਰਿਹਾ, ਵਰਕਰ ਪਹੁੰਚੇ ਹੋਏ ਆ। ਜੇ ਕਿਸੇ ਨੇ ਕੰਮ ਕਰਵਾਉਣਾ ਹੋਵੇ ਤਾਂ ਸੰਪਰਕ ਕਰ ਸਕਦੇ ਹੋ। ਆ ਦਾਤੀ ਹੁੰਦੀ ਆ ਹਨਾ ਕੱਟਣ ਵਾਲੀ ਦਾਤ।
ਅਰੇ ਓਏ।
ਰਿਵਰਾਜ, ਹੱਥ ਪਰੇ ਰੱਖ ਲਾ ਗੁੱਗੂ, ਇੰਨੇ ਨਹੀਂ ਰੱਖਣੇ, ਪਹਿਲਾਂ ਉਹ ਕੱਟ ਦੇਣ ਦੇ।
ਬਸ ਬਸ ਫੇਰ ਤਾਂ ਜਦੋਂ ਕੱਟ ਤੇ ਫੇਰ ਜਾਂਦੀ ਹੈ ਨਾ।
ਰੀਬੂ। ਸਹੀ ਨਹੀਂ ਕੰਮ ਆ ਰਿਹਾ ਬੰਦੇ ਨੂੰ, ਨਵਾਂ ਬੰਦਾ ਰੱਖਿਆ ਹੈ ਭਾਈ, ਹਨਾ ਰਿਵਰਾਜ? ਪਾਪੂ ਨੂੰ ਕੱਟਣੇ ਨਹੀਂ ਆਉਂਦੇ ਸਹੀ, ਹਨਾ? ਖਰਾਬ ਕਰੀ ਜਾਂਦੇ ਹੋ।
ਉਹ ਕਿੱਥੋਂ?
ਇਹ ਖਰਾਬ ਥੋੜੀ ਹੁੰਦੇ ਆ, ਇਹ ਤਾਂ ਥੋੜੇ ਬਣਦੇ ਆ।
ਦੇਖਾਂ, ਮੂੰਹ ਦਿਖਾਈ ਕਿਵੇਂ ਕਹਿਣਾ।
ਇਹ ਥੋੜੇ ਬਣਦੇ ਆ, ਇਹ ਇਹ ਤਾਂ ਇਹ ਗਲਤ ਥੋੜੀ ਬਣਦੇ ਆ।
ਹੋਰ ਕੌਣ ਖਾਇਆ ਕਰੂ ਰਿਵਰਾਜ ਇਹਨਾਂ ਦਾ ਅਚਾਰ?
ਮੈਂ।
ਤੇਰੇ ਵਾਸਤੇ ਥੋੜੀ ਆ ਇਹ।
ਇਹ ਖੜ ਜਾ, ਦੋ ਮਿੰਟ ਖੜੇ, ਮੇਰਾ ਤਾਂ ਧਾਬਾ ਤੇ।
ਪੂਰੀ ਰੀਵੂ ਨੇ ਲਾਈਨ ਬਣਾ ਦਿੱਤੀ ਆ।
ਅੱਗੇ ਦਿਖਾਣਾ ਦੇ।
ਹਾਂ, ਸਹੀ ਕੱਟਿਆ ਤੁਸੀਂ। ਕਿਰਿਆ ਸੀ ਨਾ ਇਹ, ਕਿਰੇ ਕਿਰੇ ਕੱਢ ਲਾਂਗੇ ਮਾਰੋ ਖਾਣ ਵਾਸਤੇ।
ਉਹ ਕੀੜਾ ਹੈਗਾ ਲੈ ਜੂ, ਖਾ ਲਾ।
ਹਾਏ ਰਿਵੂ, ਕਿੰਨਾ ਟੇਸਟੀ ਹੋਊਗਾ, ਖਾ ਲਾ ਪੁੱਤ।
ਧੋ ਕੇ ਧੋ ਕੇ ਖਾ ਲਾ।
ਬੜਾ ਸਵਾਦ ਆ। ਤੁਹਾਨੂੰ ਕੀ ਆ, ਵਿੱਚ ਤਾਂ ਨਹੀਂ ਕੁਛ ਹੈਗਾ ਇਹਨਾਂ ਦੇ। ਖਾ ਲਾ ਪੁੱਤ ਹੀ, ਖਾਣ ਨੂੰ ਦਿੱਤਾ ਬਾਪੇ ਨੇ। ਹੂੰ ਛੋਟੀਆਂ ਰੱਖ। ਖਬਰਾਂ ਜਿਹਾ ਵਧੀਆ ਮਿਲ ਜਾਣਾ, ਦਾਤੀ ਨਾਲ ਮੱਥਾ ਮਾਰਦੀ ਨਹੀਂ।
ਇਹਦੇ ਨਾਲ ਹੀ ਕਰ ਲੂੰਗੀ, ਪਰ ਆਪਾਂ ਕੱਟ ਕੇ ਦੇ ਦੇਣੇ, ਉੱਚੀ ਕੱਟ ਕੇ ਸੀ ਬਥੇਰੀ।
ਉਹਨਾਂ ਕੋਲ ਵੀ ਇਹੋ ਜਿਹਾ ਹੀ ਹੁੰਦਾ ਹਨਾ।
ਉਹਨਾਂ ਨੂੰ ਗੇੜ ਆਇਆ ਹੁੰਦਾ।
ਜਿਹੜੇ ਬਰਨਾਲੇ ਬਰਨਾਲੇ ਕੱਟਦੇ, ਉਹਨਾਂ ਕੋਲ ਇਹ ਜੀ ਹੁੰਦਾ, ਕੱਟ ਕੱਟ ਦੇਈ ਜਾਂਦੇ ਆ।
ਬਲਜੀਤ ਨੂੰ ਹਿਸਾਬ ਆ। ਰਿਵਰਾਜ ਨੇ ਇੰਨੀ ਲੰਬੀ ਲਾਈਨ ਬਣਾਤੀ ਪੁੱਤ, ਧੋਣੇ ਪੈਣਗੇ ਇਹ ਸਾਰੇ ਹਨਾ।
ਬੇ ਖੜ ਜਾ, ਦੇਖਣਾ ਤਾਂ ਨਹੀਂ ਮੈਨੂੰ।
ਪਰੇ ਹੋ ਜਾ।
ਕੀ ਬਣਾਉਣਾ ਰਿਬੂ ਇਹ?
ਲਾਈਨ।
ਲਾਈਨ 'ਚ ਬੰਦੇ ਲਾ ਰਹੇ ਆ।
ਮੈਂ ਲਾੜਾ। ਦੇਖੋ, ਲਾਈਨ ਲਾ।
ਰਿਵਾ ਦੇ ਕਿੰਨਾ ਸਵਾਦ ਆ, ਮੈਂ ਕਿੰਨਾ ਖਾ ਲਿਆ ਦੇਖੀ।
ਹੁਣ ਤਾਂ ਵਰਕਰ ਤੂੰ ਬਿਮਾਰ ਸੀਗਾ ਹੈਂ।
ਕੰਮ ਵੀ ਜ਼ਰੂਰੀ ਆ।
ਖਬਰਾਂ ਦੇਖ ਕੇ ਮਨਿੰਦਰ ਭੱਜ ਕੇ ਉੱਠ ਖੜਿਆ, ਮੈਂ ਸੋਚਿਆ ਮੈਂ ਕੱਟੂ, ਮੈਂ ਬੈਠੂ।
ਉਹਨਾਂ ਨੂੰ ਵੀ ਕੱਟ ਕੇ ਹੀ ਪਾ ਦਿਓ ਹਨਾ।
ਵਧੀਆ ਤੂੰ।
ਕਿੰਨਾਂ ਨੂੰ?
ਰਾਜੂ ਵਾਲਿਆਂ ਨੂੰ।
ਹੂੰ।
ਕੱਟ ਦੋ, ਖਰਾਬ ਤਾਂ ਨਹੀਂ ਹੁੰਦੇ ਕੱਲ ਤੱਕ?
ਉਹ ਫੜਾ ਜੂ ਕੱਲ ਤਾਂ ਤਾਂ ਖਰਾਬ ਹੋ ਜਾਣ, ਕੱਲ ਨੂੰ ਕੱਟ ਲਿਓ।
ਆਏ ਤਾਂ ਕਿੱਧਰੋਂ ਹੁੰਦੇ ਆ ਖਰਾਬ ਤਾਂ।
ਕੱਲ ਕੱਟ ਦਿਓ।
ਕੱਲ ਨੂੰ ਕੱਟ ਦਾਂਗੇ, ਇਹਦੇ ਕੋਲ ਹੀ ਇਹਨਾਂ ਦੇ ਹੀ ਆ ਤਾਂ।
ਹਾਂ।
ਸੇਵਕ ਨੂੰ ਲਾ ਦਾਂਗੇ ਜਦੋਂ ਆ ਗਿਆ ਕਿ ਕੱਟ ਲਾ।
ਵੀ ਕੱਟ ਕੱਟ ਕੇ ਲਿਫਾਫੇ 'ਚ ਪਾ ਲਓ ਬਸ।
ਔਰ ਯੁਵਰਾਜ, ਕੀ ਕਰੀ ਜਾਨਾ ਪੁੱਤ ਤੂੰ?
ਬੜਾ ਅਚਾਰ ਹਨਾ, ਇਹਦੇ ਵਿੱਚ ਕਲੌਂਜੀ, ਮੇਥੇ, ਮੇਥੀ, ਨੂਣ, ਹੂੰ ਖੰਡ ਤੇ ਇਹ ਅੰਬ ਦਾ ਅਚਾਰ ਫੇਰ ਬੜਾ ਵਧੀਆ ਬਣਦਾ ਭੈਣੇ, ਜਮੀ ਨਹੀਂ ਖਰਾਬ ਹੁੰਦਾ। ਇੱਕ ਬਾਟੀ ਖੰਡ ਦੀ ਪਾ ਦੇ ਭੈਣੇ ਇਹਦੇ ਵਿੱਚ, ਜਮੀ ਨਹੀਂ ਖਰਾਬ ਹੁੰਦਾ।
ਇਹ ਬੰਦਾ ਆਪਾਂ ਅਚਾਰ ਪਾਉਣ ਲਈ ਸੱਦਿਆ ਭਾਈ ਸਪੈਸ਼ਲ।
ਹਾਂ, ਤੇਲ ਆ ਬਈ, ਵਿੱਚ ਪਾ ਦੇ ਤੇਲ ਬਈ, ਜਮੀ ਨਹੀਂ ਖਰਾਬ ਹੁੰਦਾ। ਦੋ ਚਮਚੇ ਹਲਦੀ ਦੇ ਪਾ ਦੇ, ਪੰਸੇਰੀ ਚ ਕਿਲੋ ਤੇਲ ਪਾ ਦੇ ਬਈ।
ਤੇਲ ਬਹੁਤ ਆ,
ਬਹੁਤ ਮੁੱਕਦਾ ਨਹੀਂ, ਪਰ ਬਾਹਲਾ ਤੇਲ ਜਿਹਾ ਹੋ ਜਾਂਦਾ। ਚੱਲ ਲੈ ਭੈਣੇ, ਪਾ ਤੇ ਅੰਬ ਦਾ ਅਚਾਰ ਪਾ ਦੇ।
ਕਹਿੰਦੀ ਪਰਛਾਵਾਂ ਨਾਲ ਵੀ ਕਹੀ ਜਾਂਦੇ ਨੇ।
ਖੰਡ ਲਿਆ।
ਖੰਡ ਵੀ ਪੈਂਦੀ ਹੁੰਦੀ ਆ?
ਹਾਂ, ਬੜਾ ਵਧੀਆ ਬਣਦਾ ਖੰਡ ਦਾ।
ਡੱਬੇ 'ਚ ਪੈ ਜਾਊ, ਛੋਟਾ ਤਾਂ ਨਹੀਂ?
ਹਾਂ ਬਈ, ਜੋ ਖਰਾਬ ਨਹੀਂ ਹੁੰਦਾ ਜਮੀ। ਵਧੀਆ, ਉਹਨਾਂ ਨੇ ਵੀ ਕੱਟ ਕੇ ਲੈ ਜੀ, ਵੀਹ ਰੁਪਏ ਬਚਣਗੇ, ਚਾਲੀ ਰੁਪਏ ਬਚਣਗੇ।
ਤੜਕੇ ਸੇਵਕ ਆਊਗਾ, ਮੈਂ ਕਿਹਾ ਉਹਦੇ ਕੱਟ ਦਾਂਗੇ।
ਹਾਂ।
ਮੈਨੂੰ ਐ ਜਿਹਾ ਹੋ ਗਿਆ, ਮੈਂ ਖਰਾਬ ਨਾ ਹੋ ਜਾਣਾ।
ਨਾ ਜਮੀ ਨੀ, ਆਹ ਆਹ ਹੁੰਦੇ ਹੀ।
ਉਹ ਮੋੜ ਗਈ ਹੋਊਗੀ ਕਟਰਾ ਜਿਹਾ ਤਾਂ।
ਨਾ ਉਹ ਆਥਣੇ ਮੋੜ ਲਿਆਉਣਗੇ ਚੱਕ ਕੇ ਮੁੰਡੇ, ਫੋਨ ਕਰ ਦੂੰ ਮੈਂ ਆਥਣੇ ਵੀ ਬਾਈ ਫੜਾ ਜੀ।
ਮੰਮੀ ਨੂੰ ਫੋਨ ਲਾਇਆ, ਮੈਂ ਕਿਹਾ ਸੌ ਰੁਪਏ ਪੰਸੇਰੀ ਦਿੰਦੇ ਆ, ਕਹਿੰਦੀ ਲੈ ਲਓ ਲੈ ਲਓ ਦੋ ਪਸੇਰੀਆਂ। ਕਹਿੰਦੀ ਸਾਡੇ ਤਾਂ ਇੱਥੇ ਭਾਈ ਨਹੀਂ ਆਉਂਦੇ।
ਆਪਾਂ ਪਾਤਾ ਪਾਇਆ ਨਹੀਂ ਹੈ ਨਾ, ਉਹ ਚਿੱਟਾ ਚਿੱਟਾ ਪਿਆ ਹੈ।
ਹੈਂ? ਕੀ?
ਉਹ ਚਾਰ ਹੁੰਦਾ।
ਆ ਜਾ ਹੁਣ ਪਾਤਾ, ਪਾ ਦੇ ਪਾ ਦੇ, ਸਾਰੀ ਪਾ ਦੇ ਬਸ, ਖਰਾਬ ਨਹੀਂ ਹੁੰਦੀ ਚਾਰ। ਚਲੋ ਸੱਚੇ।
ਇੰਨਾ ਹੀ ਕੰਮ ਹੁੰਦਾ ਲੈ।
ਹੋਰ ਨਹੀਂ ਗਗਨੇ, ਇਹ ਹੱਥ ਨਾਲ ਹੁੰਦਾ ਗਾ। ਪਰ ਤਾਂ ਪੋਨੀ ਗਏ ਰੂੜੀ ਤੇ ਸਿੱਟਣ ਚਾਰ, ਮੈਂ ਕਿਸ਼ਤ ਭਰਨ ਬਾਗੀ, ਅੰਬ ਚੀਰ ਕੇ ਖਰਾਬ ਹੋ ਗਏ।
ਹਾਂ,
ਮੈਂ ਕਿਹਾ ਕਿਉਂ ਇਹਨਾਂ ਨੂੰ ਕਿਉਂ ਸਿੱਟਦੇ ਆ, ਤਾਂ ਬਾਹਲਾ ਵਧੀਆ ਬਣੂ। ਨਹੀਂ ਕਹਿੰਦੀ ਚਾਰ, ਕਹਿੰਦੀ ਸਾਡੀ ਸਾਰੀ ਵੀ ਮੰਗ ਮੰਗ ਲੈ ਕੇ ਗਈ। ਕਹਿੰਦਾ ਵਧੀਆ ਚਾਰ ਪਾਇਆ।
ਹੱਥ ਦਾ ਫਰਕ ਹੁੰਦਾ ਨਾ ਕਿਸੇ ਦਾ।
ਹਾਂ ਨਾ, ਨੂਣ ਦਾ ਫਰਕ, ਨੂਣ ਉੱਤੋਂ ਦੀ ਰੱਖੇ ਬੜੀ ਮਾੜੇ ਜਿਹਾ, ਜਮੀ ਨਹੀਂ ਖਰਾਬ ਹੁੰਦਾ।
ਪੈ ਗਿਆ ਮੰਮੀ ਵਧੀਆ, ਜਿਹੜੇ ਚਾਰ ਅੰਬ ਉੱਤੇ ਪਾਏ ਸੀ ਬਸ ਉਹਨਾਂ ਦਾ ਫਰਕ ਰਹਿ ਗਿਆ।
ਫਿਰ ਇਹਨੂੰ ਕੀ ਹੋਇਆ? ਇੰਨਾ ਤਾਂ ਵਧੀਆ ਪਿਆ ਏ।
ਸਵਾਦ ਤਾਂ ਹੈਗਾ ਖਾਣ ਚ।
ਵਿਸਾਰ ਨਹੀਂ।
ਬਸਾਰ ਲੈ ਇੰਨੇ ਦਾ ਚਾਚੀ, ਕਾਲਾ ਤਾਂ ਹੋਇਆ ਪਿਆ ਬਸਾਰ ਨਾਲ। ਲੈ ਪਾਇਆ ਗਾ, ਪਾਇਆ ਗਿਆ ਨਹੀਂ ਦੇਖਿਆ ਕਬਰੇ ਦੇਖਿਆ ਹੀ ਨਹੀਂ ਉਹ ਚਾਰ ਪਿੱਛੇ ਬਸਾਰ।
ਵਿਸਾਰ ਕਦੋਂ ਪਾਇਆ ਆਪਾਂ?
ਐ ਚ ਪਾ ਕੇ ਰਲਾ ਦੇੜੀ ਮੰਮੀ ਨੂੰ, ਐ ਹੋ ਮਾੜਾ ਜਿਹਾ ਬਸ।
ਲੈ ਫੜਾ, ਲਿਆ ਇਹਦੇ ਵਿੱਚ ਪਾ ਦੇ,
ਹੁਣ ਕੱਚਾ ਰਹਿ ਜਾਊ ਮੰਮੀ, ਬਸਾਰ ਦੀ ਸਮੈਲ ਜਿਹੀ ਆਈ ਉਹ।
ਪਾ ਦੇ।
ਮਾੜੇ ਜਿਹਾ ਪੀਲਾ ਜਿਹਾ ਹੋ ਜਾਵੇ ਨਾ। ਇਹ ਅੰਬ ਨਹੀਂ ਵਧੀਆ ਸੀਗੇ ਪਰ ਹਨਾ। ਮੈਂ ਤਾਂ ਕਹਿੰਦੀ
ਨਹੀਂ ਚਾਚੀ, ਚਾਰ ਤਾਂ ਊਂ ਹੀ
ਊਂ ਲੱਗਦਾ।
ਮੈਂ ਤਾਂ ਆਖਿਆ ਖਰਾਬ ਹੋਊਗਾ ਮੜਾ।
ਲੱਗਦਾ। ਨਹੀਂ ਨਹੀਂ, ਚਾਰ ਤਾਂ ਹੂੰ ਲਿਆ ਲੈ।
ਆਹ ਬਾਹਲਾ ਨਾ ਪਾਵੇ ਮਸਾਲਾ ਜਿਹਾ ਹਨਾ।
ਕੀ ਲਵਾਂ?
ਆਹੋ ਹਲਦੀ।
ਇੱਥੇ ਢੱਕਣ ਲੱਗ ਜੂ।
ਇਹ ਕਾਲਾ ਚ ਕਿੰਨਾ ਚਾਰ ਹੋਵੇ ਓਨਾ ਵਧੀਆ ਬਣਦਾ। ਕੋਈ ਨਿੰਬੂਆਂ ਦਾ ਇੰਨਾ ਵਧੀਆ ਕਾਲਾ ਬਣਦਾ।
ਨਿੰਬੂਆਂ ਦਾ ਗਲਗਲਾਂ ਇਹਨਾਂ ਨੇ ਦਿੱਤੀਆਂ ਸੀਗੀਆਂ ਗੈਰੀ ਕਿਆਂ ਨੇ, ਬਾਹਲੀ ਸਵਾਦ ਬਣਿਆ ਹੁਣ, ਬਾਹਲਾ ਟੇਸਟੀ ਲੱਗਦਾ।
ਆ ਮੈਂ ਪਾ ਕੇ ਗਈ, ਹਾਂ ਮੈਂ ਪਾ ਕੇ ਗਈ।
ਹਾਂ,
ਛੱਡਦਾ ਕੰਚਰ। ਇਹ ਕਹਿੰਦੇ ਨਿੰਬੂ ਦਾ ਚਾਰ ਨਾ ਇਹਦੇ ਵਿੱਚ ਨਾ ਪਾਵੇ ਜਗਨੇ, ਇਹਦੇ ਨਾਲ ਉਹ ਘੁਲਦਾ ਗਾ, ਰਾਵੜ ਘੁਲਦੀ ਆ।
ਰਾਵੜ ਨਾਲ ਇਹ ਚੀਜ਼ ਸੀਗਾ ਪਹਿਲਾਂ ਕੀਤਾ, ਅੱਜ ਇਹ ਤੋਂ ਬਾਹਲਾ ਸਵਾਦ ਬਣਿਆ ਹੋਇਆ ਚ।
ਹਾਂ, ਆਹ ਚਾਰ ਵਧੀਆ ਵਾ, ਖਾਣਾ ਉਹ ਖਾ ਲੈਣਾ, ਚੱਕ ਕੇ ਗੁਰਦੁਆਰੇ ਦੇ ਦਿਓ।
ਨਾ ਜੂਠੇ ਮੁੱਠੇ ਹੱਥ ਲੱਗਿਆ, ਬਾਬੇ ਨੂੰ ਦੇਣ ਵਾਲਾ ਤਾਂ ਹੈ ਨਹੀਂ।
ਹਾਂ ਫੇਰ ਪਾਦੇ ਪਾਦੇ, ਕੁਛ ਨੀ ਕੱਚਾ ਰਹਿੰਦਾ ਇਹਦਾ ਚਾਰ, ਬਸ ਤੇਰੀ ਪੀਲਾ ਹੋ ਜੂਗਾ ਬਸ।
ਮੈਂ ਅੱਛਾ, ਪੀਲਾ ਜਿਹਾ ਹੋ ਜੂਗਾ ਨਾ, ਸੋਹਣਾ ਲੱਗੂਗਾ।
ਹੂੰ
ਸੋਹਣ।
ਨਹੀਂ ਹੋਰ ਤਰ੍ਹਾਂ ਇਹ ਚਿੱਟਾ ਜਿਹਾ ਬੜਾ ਲੱਗਦਾ ਸੀ।
ਐ ਆਏ ਗਏ ਜੇ ਨੂੰ ਧਰਿਆ ਜਾਂਦਾ ਗਗਨੇ ਕਿਤੇ ਪੀਲਾ ਪੀਲਾ ਜਿਹਾ।
ਹੈਂ।
ਆ ਦੇਖੋ,
ਹਾਂ ਐਡੀ
ਚੱਲ ਪਾ ਦਿੰਦੇ ਆ।
ਰਿਵੂ ਦੀ ਪਰੇਡ ਹੋ ਰਹੀ ਆ। ਆਏ ਹਾਏ, ਕੱਪ ਕਿੱਧਰ ਆ ਗਿਆ ਚਾਹ ਚ।
ਗੰਦਾ ਕਾ ਪਾਣੀ ਦੇ ਕਿੱਥੇ ਪਾ ਉੱਤੇ ਪਾ ਦੇ ਕੱਪੜੇ ਸਾਰੇ ਗਿੱਲੇ ਕਰਤੇ ਤਾਂ ਮੇਰੇ।
ਲੜਾਈ ਹੋ ਰਹੀ ਹੈ ਪਿਓ ਪੁੱਤਾਂ ਦੀ। ਮਾਰਦਾ ਤੇਰੇ, ਮਾਰਦਾ ਦਈਏ ਪਤਾ ਇਹਨੂੰ। ਆਇਆ ਫਿਰ, ਆਇਆ ਫਿਰ, ਆਇਆ ਫਿਰ।
ਕੱਪ ਲੈ ਪਾਣੀ ਦਾ ਭਰ ਕੇ ਉਰੇ।
ਪਾ ਦੇ ਬਾਪੂ ਦੇ ਉੱਤੇ ਪਾ ਦੇ ਫਿਰ, ਇਹ ਜ਼ਿਆਦਾ ਵਿਗੜਦਾ। ਬਸ ਬਸ, ਹੁਣ ਕੁੱਟੂ ਫਿਰ ਇਦੂ ਬਾਅਦ। ਮੇਰੇ ਪੈਰ ਧੋ ਦੇ ਬੀਬੂ, ਬੀਬੂ ਮੇਰੇ ਪੈਰ ਧੋ ਦੇ ਬਸ। ਆ ਬਾਲਟੀ 'ਚ ਪਾਣੀ ਪਾ ਕੇ ਦੇ ਦੇ ਪੁੱਤ ਮੈਨੂੰ ਥੋੜਾ ਜਿਹਾ। ਚਾਰ ਪਾਇਆ ਰਿਬੂ ਆਪਾਂ ਅੱਜ, ਤੈਨੂੰ ਪਤਾ ਅੰਬ ਦਾ।